ਦੋਸਤੋ ਜਿਹੜੀ ਕੱਲ ਡਾਕਟਰ ਵਿਜੇ ਸਿੰਘਲਾ ਨੂੰ ਸਰਕਾਰ ਨੇ ਕਲੀਨ ਚਿੱਟ ਦਿੱਤੀ ਨਾ ਕਰਪਸ਼ਨ ਕੇਸ ਵਿੱਚ ਉਥੋਂ ਇੱਕ ਗੱਲ ਤਾਂ ਸਾਫ਼ ਸਟੈਬਲਿਸ਼ ਹੋ ਗਈ ਆ ਜਾਹਰ ਹੋ ਗਈ ਜਗ ਜਾਹਰ ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਕਾਨੂੰਨ ਹੈ ਆਪੋਜੀਸ਼ਨ ਦੇ ਲੀਡਰਸ ਤੇ ਜਿਹੜੇ ਕਾਰਕੁਨ ਨੇ ਪੰਜਾਬ ਦੀ ਗੱਲ ਕਰਦੇ ਨੇ ਪਾਣੀਆਂ ਦੀ ਗੱਲ ਕਰਦੇ ਨੇ ਮਾਈਨਿੰਗ ਦੀ ਗੱਲ ਕਰਦੇ ਨੇ ਤੇ ਵਿਰੋਧੀ ਧਿਰਾਂ ਦੇ ਲੀਡਰ ਨੇ ਤੇ ਦੂਸਰਾ ਹੈ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ ਜਿਹੜੇ ਕੇਜਰੀਵਾਲ ਤੇ ਭਗਵੰਤ ਮਾਨ ਦੇ ਚੇਲੇ ਬਲਕੇ ਨੇ ਉਹਨਾਂ ਦੇ ਗੁਣ ਗਾਉਂਦੇ ਨੇ ਉਹਨਾਂ ਵਾਸਤੇ ਕਿਉਂਕਿ ਅੱਛੀ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਕਿ ਜਿਹੜਾ ਵਿਜੇ ਸਿੰਘਲੇ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹੀ ਕੀਤਾ ਸੀਗਾ ਕਿਸੇ ਛੋਟੇ ਮੋਟੇ ਬੰਦੇ ਨੇ ਨਹੀਂ ਕੀਤਾ ਕਿਸੇ ਕੋਈ ਕੰਪਲੇਂਟ ਕਿਸੇ ਸਪਾਈ ਤੋਂ ਨਹੀਂ ਲਈ ਜਾਂ ਕਿਸੇ ਹੌਲਦਾਰ ਤੋਂ ਨਹੀਂ ਲਈ ਇਹ ਕੰਪਲੇਂਟ ਮੁੱਖ ਮੰਤਰੀ ਨੇ ਆਪ ਸੋਸ਼ਲ ਮੀਡੀਆ ਤੇ ਆਣ ਕੇ ਔਰ ਕਹਾ ਕਿ ਅਸੀਂ ਆਪਣੇ ਇੱਕ ਮਨਿਸਟਰ ਨੂੰ ਅੱਜ ਕੈਬਨਿਟ ਚੋਂ ਵੀ ਕੱਢਣ ਲੱਗੇ ਆ ਉਸ ਨੂੰ ਅਰੈਸਟ ਵੀ ਕਰਾਂਗੇ ਕਿਉਂਕਿ ਉਹਦੇ ਤੇ ਇਲਜ਼ਾਮ ਨੇ ਕਿ ਕਿਸੇ ਦਵਾਈਆਂ ਦੇ ਕੰਪਨੀਆਂ ਦੇ ਨਾਲ ਮਿਲ ਕੇ ਇਸ ਵਿਅਕਤੀ ਨੇ ਇਸ ਡਾਕਟਰ ਵਿਜੇ ਸਿੰਘਲਾ ਨੇ ਜਿਹੜਾ ਸੀਗਾ ਕਮਿਸ਼ਨ ਲਏ ਨੇ ਵੱਡੇ ਪੈਮਾਨੇ ਤੇ ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਕੋਲ ਇਹਦੇ ਪੁਖਤਾ ਸਬੂਤ ਨੇ ਅੱਛਾ ਗੱਲ ਹੋ ਗਈ ਕਿਉਂਕਿ ਉਧਰਲੇ ਪਾਸੇ ਸੰਗਰੂਰ ਦੀ ਜਿੰਮਨੀ ਚੋਂ ਸੀਗੀ ਲੋਕ ਸਭਾ ਦੇ ਤੇ ਕੁਝ ਇਹ ਲੋਕਾਂ ਨੂੰ ਸ਼ਾਇਦ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਬੁੱਧ ਤੇ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਇੱਕ ਬਹੁਤ ਅਲੱਗ ਪਾਰਟੀਆਂ ਵਿਲੱਖਣ ਪਾਰਟੀਆਂ ਅਸੀਂ ਤਾਂ ਆਪਣੇ ਮੰਤਰੀਆਂ ਤੇ ਆਪਣੇ ਐਮਐਲਏਜ਼ ਦੇ ਖਿਲਾਫ ਵੀ ਐਕਸ਼ਨ ਲੈ ਸਕਦੇ ਕੁਝ ਹੱਦ ਤੱਕ ਲੋਕਾਂ ਨੇ ਉਸ ਵਕਤ ਉਹਦਾ ਸਵਾਗਤ ਵੀ ਕੀਤਾ ਕਿ ਹਾਂ ਜੀ ਅੱਛੀ ਗੱਲ ਕੀਤੀ ਹੈ ਪਰ ਅੰਦਰ ਨਹੀਂ ਸੀ ਪਤਾ ਇਹ ਇਹਨਾਂ ਦੀ ਮਨਸ਼ਾ ਕੀ ਆ ਉਸ ਤੋਂ ਬਾਅਦ ਡਾਕਟਰ ਵਿਜੇ ਸਿੰਘਲਾ ਦੀ ਥੋੜੀ ਦੇਰ ਬਾਅਦ ਜ਼ਮਾਨਤ ਹੋ ਗਈ ਆ 3 ਸਾਲ ਲਗਾਤਾਰ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ ਕੋਈ ਚਲਾਨ ਨਹੀਂ ਪੇਸ਼ ਕੀਤਾ ਕੋਈ ਚਲਾਨ ਨਹੀਂ ਪੇਸ਼ ਕੀਤਾ ਔਰ ਅਲਟੀਮੇਟਲੀ ਕੱਲ ਪੰਜਾਬ ਪੁਲਿਸ ਨੇ ਸਰਕਾਰ ਦੇ ਕਹਿੰਦੇ ਕੀਤਾ ਹੋਣਾ ਇਦਾਂ ਤਾਂ ਕਿਹੜੇ ਪੁਲਿਸ ਵਾਲੇ ਦੀ ਹਿੰਮਤ ਹੁੰਦੀ ਆ ਅਦਾਲਤ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰਤੀ ਆ ਕਿ ਅਸੀਂ ਇਸ ਮੁਕਦਮੇ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦੇ ਹੁਣ ਇੱਥੇ ਜਾਂ ਤਾਂ ਭਗਵੰਤ ਮਾਨ ਉਸ ਵਕਤ ਜਦੋਂ ਉਹਨੇ ਖੁਲਾਸਾ ਕੀਤਾ ਸਿੰਗਲੇ ਦੀ ਕਰਪਸ਼ਨ ਦਾ ਜਾਂ ਤਾਂ ਉਦੋਂ ਝੂਠ ਬੋਲ ਰਿਆ ਸੀਗਾ ਤੇ ਜਾਂ ਫਿਰ ਹੁਣ ਸਰਕਾਰ ਨੇ ਅਗਰ ਉਹ ਕਰਪਟ ਸੀਗਾ ਤੇ ਫਿਰ ਇੱਕ ਕਰਪਟ ਆਦਮੀ ਨੂੰ ਇੱਕ ਭ੍ਰਿਸ਼ਟਾਚਾਰ ਕਰਦੇ ਹੋਏ ਆਪਣੇ ਹੀ ਮਨਿਸਟਰ ਨੂੰ ਉਹਨਾਂ ਨੇ ਕਲੀਨ ਚਿੱਟ ਕਿਉਂ ਦਿੱਤੀ ਹੈ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਪੰਜਾਬ ਦੇ ਵਿੱਚ ਜਦੋਂ ਮੈਂ ਕਿਹਾ ਕਿ ਦੋ ਕਾਨੂੰਨ ਬਣ ਚੁੱਕੇ ਨੇ ਆਪੋਜੀਸ਼ਨ ਦਾ ਕੋਈ ਵੀ ਵਿਅਕਤੀ ਬੋਲੇ A B C D ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦੇ ਖਿਲਾਫ ਉਹਨਾਂ ਦੇ ਮੁਕਦਮਾ ਦਰਜ ਕਰਕੇ ਉਹਨੂੰ ਚੱਕ ਥਲ ਕਰਕੇ ਜੇਲ੍ਹ ਵਿੱਚ ਛੁੱਟਣ ਦਾ ਇੱਕ ਪ੍ਰਕਿਰਿਆ ਬਣ ਚੁੱਕੀ ਆ। ਔਰ ਮੈਂ ਸਮਝਦਾ ਕਿ ਜੋ ਕੁਛ ਉਹਨਾਂ ਆਪੋਜੀਸ਼ਨ ਦੇ ਖਿਲਾਫ ਰੀਸੈਂਟਲੀ ਸ਼ੁਰੂ ਕੀਤਾ ਇੱਕ ਦੁਬਾਰਾ ਮਹਿੰਮ ਇਹ ਆਮ ਆਦਮੀ ਪਾਰਟੀ ਦੀ ਭਗਵੰਤ ਪਾਣ ਦੀ ਕੇਜਰੀਵਾਲ ਦੀ ਸਰਕਾਰ ਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੁਕੰਮਲ ਫੇਲਿਅਰਸ ਸੀਗੀਆਂ ਜੋ ਬਿਲਕੁਲ ناکਾਮੀਆਂ ਸੀ ਜੋ ਫੇਲ ਹੋ ਗਈਆਂ ਉਹਨਾਂ ਦੀਆਂ ਆਪਣੀਆਂ ਸਕੀਮਾਂ ਉਹਨਾਂ ਤੋਂ ਧਿਆਨ ਨੂੰ ਇੱਕਦਮ ਡਿਫਲੈਕਟ ਕਰਨ ਦਾ ਕੋਸ਼ਿਸ਼ ਕੀਤੀ ਆ ਔਰ ਹੁਣ ਤੁਸੀਂ ਦੇਖੋਗੇ ਪਿਛਲੇ 5-6 ਦਿਨ ਤੋਂ ਸਿਰਫ ਇੱਕ ਵਿਕਰਮ ਮਜੀਠੀਆ ਦੇ ਕੇਸ ਨੂੰ ਹੀ ਮੋਰਕਤਾ ਜਾ ਰਿਹਾ ਜਿਹੜੇ ਆਗੂ ਉਹਦੇ ਹੱਕ ਵਿੱਚ ਬੋਲੇ ਉਹਨਾਂ ਨੂੰ ਟ੍ਰੋਲ ਕੀਤਾ ਜਾ ਰਿਹਾ ਆ ਆਮ ਆਦਮੀ ਪਾਰਟੀ ਮੇਰੇ ਖਿਆਲ ਹਰ 15-15 ਅੱਧੇ 20-20 ਮਿੰਟ ਅੱਧੇ-ਅੱਧੇ ਘੰਟੇ ਬਾਅਦ ਪੋਸਟਾਂ ਪਾ ਰਹੀ ਆ ਪੁਰਾਣੀਆਂ ਵੀਡੀਓਜ਼ ਕਿਸੇ ਦੀ ਕੱਢ ਕੇ ਦਿਖਾ ਰਹੀ ਆ ਕਿ ਪਹਿਲਾਂ ਫਲਾਣੇ ਆ ਇੱਦਾਂ ਕਹਿੰਦੇ ਹੁੰਦੇ ਸੀ ਹੁਣ ਫਲਾਣੇ ਐ ਕਰ ਰਹੇ ਨੇ ਇਹ ਇਹ ਧਿਆਨ ਕਿੱਥੋਂ ਡਿਫਲੈਕਟ ਕੀਤਾ ਸਭ ਤੋਂ ਵੱਡੀ ਜਿਹੜੀ ਇੱਕ ਫਰਾਡਰ ਲੈਂਡ ਪਾਲਿਸੀ ਆ ਰਹੀ ਐਂਟੀ ਫਾਰਮਰ ਲੈਂਡ ਪੂਲਿੰਗ ਪਾਲਿਸੀ 25000 ਏਕੜ ਲੁਧਿਆਣੇ ਦੀ ਪ੍ਰਾਈਮ ਐਗਰੀਕਲਚਰ ਲੈਂਡ ਨੂੰ ਅਲਟੀਮੇਟਲੀ ਮਾਫੀਆ ਦੇ ਹੱਥਾਂ ਦੇ ਵਿੱਚ ਦੇ ਦੇਣਾ ਇਹਨਾਂ ਨੇ ਔਰ ਪਹਿਲਾਂ ਕਹਿੰਦੇ ਸੀ ਜੇ ਮਰਜ਼ੀ ਲਾਂ ਲਵਾਂਗੇ ਜੀ ਜਿਹੜਾ ਕੋਈ ਦੇਣਾ ਚਾਹੂਗਾ ਅਲਟੀਮ ਬਾਅਦ ਵਿੱਚ ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ ਉਹਦੇ ਵਿੱਚ ਕਲੀਅਰ ਕੱਟ ਲਿਖ ਦਿੱਤਾ ਕਿ ਅਗਰ ਕੋਈ ਕਿਸਾਨ ਹੈ ਅਗਰ ਕੋਈ ਵਿਅਕਤੀ ਆਪਣੀ ਸਹਿਮਤੀ ਨਾਲ ਜ਼ਮੀਨ ਨਹੀਂ ਦੇਗਾ ਤੇ ਅਸੀਂ ਉਸ ਨੂੰ ਜ਼ਬਰਨ ਲੈਂਡ ਐਕ acquisition ਐਕਟ ਦੇ ਤਹਿਤ ਉਨੂੰ ਅਕਵਾਇਰ ਕਰਾਂਗੇ ਸੋ ਉਧਰ ਵਿਰੋਧ ਹੋ ਰਿਹਾ ਸੀ ਹਹਾਕਾਰ ਮਚਦੀ ਸੀ ਕਿਸਾਨ ਇਸ ਵਕਤ ਤਿਲ ਮਲائے ਹੋਏ ਸੀਗੇ ਧਰਨੇ ਲੱਗਣੇ ਸ਼ੁਰੂ ਹੋ ਗਏ ਸੀਗੇ ਇੱਕ ਤਾਂ ਉਹ ਵੱਡਾ ਕਾਰਨ ਸੀਗਾ ਕਿ ਉੱਥੋਂ ਦੇ ਦੂਸਰਾ ਯੁੱਧ ਨਸ਼ੇ ਵਿਰੁੱਧ ਤਾਂ ਇਹਨਾਂ ਦਾ ਪਹਿਲੇ ਦਿਨ ਤੋਂ ਫੇਲ ਸੀਗਾ ਲੇਕਿਨ ਉਹ ਜਿਹੜੀ ਕਨਸਟੇਬਲ ਅਮਨਦੀਪ ਕੌਰ ਨੇ ਜਦੋਂ ਜਿਵੇਂ ਉਹਨੂੰ ਫੜਿਆ ਗਿਆ ਤੇ ਜਿਵੇਂ ਉਹਦੀ ਜ਼ਮਾਨਤ ਕਰਵਾਈ ਗਈ ਤੇ ਜਿਵੇਂ ਉਹਨੇ ਇੰਟਰਵਿਊ ਦਿੱਤੀ ਤੇ ਜਿਵੇਂ ਉਹਨੂੰ ਮੁੜ ਕੇ ਗ੍ਰਿਫਤਾਰ ਕੀਤਾ ਲੋਕਾਂ ਦੇ ਕਚਹਿਰੀ ਚ ਆ ਗਿਆ ਕਿ ਇਹ ਸਿਰਫ ਜਿਹੜਾ ਸਿਗਾ ਇੱਕ ਮਹਿਜ਼ ਡਰਾਮਾ ਸਿਗਾ ਯੁੱਧ ਨਸ਼ੇ ਵਿਰੁੱਧ ਔਰ ਦੋਸਤੋ ਆਪਾਂ ਸਾਰੇ ਜਾਣਦੇ ਆਪਾਂ ਪੰਜਾਬ 'ਚ ਹੀ ਰਹਿੰਦੇ ਆ ਕਿ ਨਿਤ ਦਿਨ ਤਾਂ ਵੀਡੀਓਜ਼ ਆ ਰਹੀਆਂ ਨੇ ਗਰੀਬ ਬੱਚਿਆਂ ਦੀਆਂ ਨੌਜਵਾਨਾਂ ਦੀਆਂ ਇਵਨ ਲੜਕੀਆਂ ਦੀਆਂ ਇਹਨਾਂ ਦੇ ਆਪਣੇ ਐਮਐਲਏ ਧਰਮਪੁਰੇ ਦੇ ਇੱਕ ਭਾਂਜੇ ਦੀ ਜਿਹੜਾ ਸ਼ਰਿਆਮ ਆਪਣੀ ਨਾੜ ਦੇ ਵਿੱਚ ਇੱਥੇ ਟੀਕਾ ਲਾ ਰਿਆ ਆ ਵਾ ਔਰ ਨਸ਼ਾ ਕਰ ਰਿਆ ਤਾਂ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵੀ ਫਲॉप ਹੋ ਗਿਆ ਸਿਗਾ ਔਰ ਤੁਹਾਨੂੰ ਯਾਦ ਹੋਣਾ ਕਿ ਡੀਜੀਪੀ ਸਮੇਤ ਸਾਰੀ ਗਵਰਨਮੈਂਟ ਕਹਿ ਰਹੀ ਸੀਗੀ ਕਿ ਅਸੀਂ 31 ਮਈ 2025 ਤੱਕ ਇਹ ਨਸ਼ਾ ਖਤਮ ਕਰ ਦੇਣਾ ਪੰਜਾਬ 'ਚ ਅੱਛਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਮੈਂ ਗੁਰਦੁਆਰਾ ਸਾਹਿਬ ਆਕਾਲ ਤਖਤ ਸਾਹਿਬ ਦੀ ਗੱਲ ਨਹੀਂ ਕਰਦਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਕਿ ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ ਔਰ ਹੁਣ ਕੀ ਕਹਿਣ ਲੱਗ ਗਏ ਨੇ ਕਿ ਹੁਣ ਯੁੱਧ ਨਸ਼ੇ ਵਿਰੁੱਧ ਸੈਕੰਡ ਫੇਜ਼ ਲਾਗੂ ਕਰਾਂਗੇ ਤੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਿ ਇੱਕ ਹੋਰ ਫੇਜ਼ ਲਾਗੂ ਕਰਾਂਗੇ ਇੱਦੇ ਤੇ ਵੀ ਫੇਲ ਹੋ ਗਏ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਸੀ ਜਿਹੜੇ ਕੰਮ ਪੁਰਾਣੀਆਂ ਸਰਕਾਰਾਂ ਨੇ ਬਣਾਈਆਂ ਛੋਟੀਆਂ ਛੋਟੀਆਂ ਕੰਧਾਂ ਕੋਈ ਬਾਥਰੂਮ ਕੋਈ ਨਿੱਕਾ ਮੋਟਾ ਕਲਾਸਰੂਮ ਕੋਈ ਛੱਡਿਆ ਹੀ ਨਹੀਂ ਜਿੱਥੇ ਜਾ ਕੇ ਨੀ ਪੱਥਰ ਨਾ ਰੱਖਿਆ ਉਹਨਾਂ ਤਾਂ 12 ਕਰੋੜ ਰੁਪਏ ਕੱਲਾ ਨੀ ਪੱਥਰਾਂ ਦੇ ਉੱਤੇ ਖਰਚ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਆਪਾਂ ਸਾਰਿਆਂ ਨੂੰ ਪਤਾ ਅੱਛਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਰੈਂਪੈਂਟ ਇਲੀਗਲ ਮਾਈਨਿੰਗ ਆ ਕੇਜਰੀਵਾਲੀ ਕਹਿੰਦਾ ਸੀ ਮੈਂ ਤਾਂ ਨਹੀਂ ਕਹਿੰਦਾ ਕਿ 20000 ਕਰੋੜ ਦੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ ਤੇ ਮੈਂ ਇਹਨੂੰ ਬੰਦ ਕਰਾ ਕੇ ਤੇ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਉਂਗਾ ਉਧਰ ਤਾਂ ਕੋਈ ਯੁੱਧ ਕੀਤਾ ਨਹੀਂਗਾ ਅੱਜ ਵੀ 3 ਸਾਲਾਂ 'ਚ ਸਰਕਾਰੀ ਆਮਦਨ ਖਜ਼ਾਨੇ ਵਿੱਚ ਮਾਈਨਿੰਗ ਦੇ ਵਪਾਰ ਤੋਂ 250 300 ਕਰੋੜ ਰੁਪਏ ਤੋਂ ਜ਼ਿਆਦਾ ਨਹੀਂ ਗੀ ਇਹਦਾ ਮਤਲਬ 19000 ਤੇ 750 ਕਰੋੜ ਰੁਪਏ ਕਿੱਥੇ ਦਾ ਜਾ ਰਿਹਾ ਹੈ ਕਿੱਥੇ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਨਾਲ ਪਤਾ ਵਾ ਤੇ ਜਦੋਂ ਸਾਰੇ ਪਾਸੇ ਫੇਲ ਹੋ ਗਈ ਸਰਕਾਰ ਨਹੀਂ ਨਜ਼ਰ ਆ ਰਿਹਾ ਕੁਝ ਵੀ ਵਿਰੋਧਤਾ ਹੋ ਰਹੀ ਆ ਤੇ ਉਹਨਾਂ ਨੇ ਕਿਹਾ ਆ ਚੱਕ ਕੇ ਤੇ ਇੱਕ ਪਰਚਾ ਦਰਜ ਕਰੋ ਹੁਣ ਅੱਗੇ ਭੈ ਪੀਤ ਵੀ ਕਰ ਰਹੇ ਨੇ ਡਰਾਉਂਦੇ ਨੇ ਕਿ ਅਖੇ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਕੋਈ ਵੀ ਹੋ ਸਕਦਾ ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹਦੇ ਹੁਣ ਡਸਨ ਬੈਟਰ ਹੁਣ ਤਾਂ ਹੁਣ ਜਿਹੜਾ 7 ਸਾਲ ਸਵਾ ਸਾਲ ਹੈ ਉਹ ਤਾਂ ਭੁਗਤਣਾ ਪੈਣਾ ਇਹਨਾਂ ਦੇ ਝੂਠ ਸੱਚ ਨੂੰ ਜਾਂ ਸ਼ਾਇਦ ਪ੍ਰਗਟ ਦਾ ਨਾਮ ਲੈ ਰਹੇ ਨੇ ਜਾਂ ਕਿਸੇ ਹੋਰ ਦਾ ਵੀ ਲੈ ਸਕਦੇ ਇਹਨਾਂ ਦਾ ਕੋਈ ਪਤਾ ਹੀ ਨਹੀਂਗਾ ਔਰ ਸਾਡੇ ਖਿਲਾਫ ਟਰੋਲ ਕੀਤਾ ਚੰਨੀ ਦੇ ਖਿਲਾਫ ਅ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਜਾਂ ਹੋਰ ਡਾਕਟਰ ਗਾਂਧੀ ਬਹੁਤ ਅੱਛੇ ਆਦਮੀ ਨੇ ਉਹਨਾਂ ਨੂੰ ਟਰੋਲ ਕੀਤਾ ਕਿ ਪਹਿਲਾਂ ਕੀ ਕਹਿੰਦੇ ਸੀ ਹੁਣ ਕੀ ਕਹਿੰਦੇ ਤੇ ਆਪਣੀਆਂ ਗੱਲਾਂ ਭੁੱਲ ਜਾਂਦੇ ਨੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਨਾ ਇਹਨਾਂ ਨੇ ਉਦੋਂ 9 ਸਾਲ ਪੁਰਾਣੇ ਕੇਸ ਵਿੱਚ ਜਦੋਂ ਪਹਿਲੀ ਵਾਰ ਮੇਰੇ ਤੇ ਕੇਸ ਬਣਾਇਆ ਗਿਆ ਜਦੋਂ ਮੈਂ ਰਾਣੇ ਗੁਰਜੀਤ ਨੂੰ ਬਤੌਰ ਲੀਡਰ ਆਫ ਆਪੋਜੀਸ਼ਨ ਕਢਾਇਆ ਸੀ ਬਾਹਰ ਕੈਬਨਿਟ ਚੋਂ ਉਦੋਂ ਭਗਵੰਤ ਮਾਨ ਮੇਰੇ ਹੱਕ ਵਿੱਚ ਨਿਤਰਿਆ ਵਾ ਔਰ ਉਸੇ ਕੇਸ ਵਿੱਚ ਬਾਅਦ ਵਿੱਚ 2023 ਚ ਮੈਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਦੋਰੇ ਮਾਪਦੰਡ ਨਹੀਂਗੇ ਕਿ ਇਹ ਡਬਲ ਸਟੈਂਡਰਡਸ ਨਹੀਂਗੇ ਕਿ ਪਹਿਲਾਂ ਕੁਝ ਕਹਿੰਦੇ ਸੀ ਹੁਣ ਕੁਝ ਕਹਿੰਦੇ ਆ ਆ ਮੈਂ ਤੁਹਾਨੂੰ ਇੱਕ ਵੀਡੀਓ ਥੋੜੀ ਜਿਹੀ ਬ੍ਰੀਫਲੀ ਸੁਣਾਉਣਾ ਚਾਹੁੰਦਾ ਕਿ ਇਹ ਭਗਵੰਤ ਮਾਨ ਮੇਰੇ ਹੱਕ ਵਿੱਚ ਕੀ ਕਹਿੰਦਾ ਸੁਣੋ ਇਹ ਪਾਰਟੀਆਂ ਦੋਨੇ ਰਹੀਆਂ ਹੋਈਆਂ ਨੇ ਸੋ ਹਰ ਵਕਤ ਖੈਰਾ ਸਾਹਿਬ ਦੇ ਨਾਲ ਬਹੁਦੇ ਤਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਔਰ ਉਹ ਉਸ ਸਰੀਅਸਟ ਵੀ ਕਰਦੇ ਰਹੇ ਕਿ ਪਾਰਟੀ ਦੇ ਵਿੱਚ ਲੀਗਲ ਖੈਰਾ ਸਾਹਿਬ ਨੂੰ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਜਿਸ ਉਹਦਾ ਖੈਰਾ ਸਾਹਿਬ ਦਾ ਬੜਾ ਕੇਸ ਹੈ ਭਗਵਾਨ ਜੀ ਉਹ ਨੂੰ ਤੇ ਕੁਆਰਫੇਰ ਸੋਨੋ ਪਹਿਲਾ ਬੰਦ ਹੋ ਗਿਆ ਨਹੀਂ ਇੱਕ ਪੋਲੀਟਿਕਲ ਰੈਂਡਟਾ ਤੇ ਮੈਂ ਸਵਾਲ ਵੀ ਪਾਇਆ ਲੋਕ ਸਭਾ ਦੇ ਵਿੱਚ ਸਪੈਸ਼ਲੀ ਖੈਰਾ ਸਾਹਿਬ ਵਾਲਾ ਕਿ ਕਿਸ ਤਰ੍ਹਾਂ ਜਿਹੜੇ ਸੱਚੇ ਬੰਦੇ ਨੇ ਸੱਚ ਬੋਲਣ ਵਾਲਿਆਂ ਨੂੰ ਚੁੜ-ਚੁੜ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਪਸ ਵਿੱਚ ਕਿੰਨੀ ਇਹ ਪਾਰਟੀਆਂ ਦੋਨੇ ਰਹੀਆਂ ਹੋਈਆਂ ਨੇ ਤੋ ਹਰ ਵਕਤ ਖੇਰਾ ਸਾਹਿਬ ਦੇ ਨਾਲ ਆ ਬਹੁਦੇਦਾਰਗੀ ਔਰ ਦਿੱਲੀ ਦੀ ਲੀਡਰਸ਼ਿਪ ਲਈ ਉਹਨਾਂ ਨੂੰ ਸਰੀਅਸਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਖੇਰਾ ਸਾਹਿਬ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਜਿਸ ਤਰ੍ਹਾਂ ਖੇਰਾ ਸਾਹਿਬ ਦਾ ਕੇਸ ਹੈ ਭਗਵੰਤ ਜੀ ਉਹਨੂੰ ਅੱਛਾ ਹੁਣ ਤੁਸੀਂ ਸੁਣ ਰਿਹਾ ਇਹ ਉਹੀ ਭਗਵੰਤ ਮਾਨ ਆ ਜਿਹੜਾ 2017 ਦੇ ਵਿੱਚ ਮੇਰੀ ਸਪੋਰਟ ਵਿੱਚ ਆਉਣਾ ਪਿਆ ਉਹਨੂੰ ਬਿਕੋਜ਼ ਪੰਜਾਬ ਦੇ ਵਿੱਚ ਬਹੁਤ ਹਾਗਕਾਰ ਮੱਚੀ ਸੀਗੀ ਅਲਟੀਮੇਟਲੀ ਮੇਰਾ ਕੇਸ ਉਹ ਸੁਪਰੀਮ ਕੋਰਟ ਨੇ ਸਟੇ ਕਰਤਾ ਜਪਰ ਇਹਨੇ ਕਿਹਾ ਖੇਰਾ ਸਾਹਿਬ ਵਰਗੇ ਸੱਚੇ ਬੰਦੇ ਔਰ ਜਦੋਂ ਇਹਨੂੰ ਕੁਝ ਨਹੀਂ ਮਿਲਿਆ ਹੋਰ ਪੰਜਾਬ ਦੇ ਵਿੱਚ ਬਹੁਤ ਇਧਰ ਉਧਰ ਭੱਜ ਦੌੜ ਕੀਤੀ ਤੇ ਫਿਰ ਇਹਨਾਂ ਨੇ ਉਸੇ ਹੀ ਐਨਡੀਪੀਐਸ ਦੇ ਕੇਸ ਵਿੱਚ 9 ਸਾਲ ਪੁਰਾਣੇ 2015 ਦੇ ਕੇਸ ਵਿੱਚ ਮੈਨੂੰ ਚੱਕ ਕੇ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਕਿ ਇਹ ਦੋਰੇ ਮਾਪਦਣ ਤੇ ਬੇਈਮਾਨੀ ਨਹੀਂ ਕੀਤੀ ਕਿਸੇ ਆਗੂ ਦੇ ਖਿਲਾਫ ਇੱਕ ਤਾਂ ਇਹ ਗੱਲ ਦੂਸਰਾ ਸਾਰਿਆਂ ਨੂੰ ਕਿਸੇ ਨੂੰ ਡਰੱਗ ਮਾਫੀਆ ਕਿਹਾ ਜਾ ਰਿਹਾ ਕਿਸੇ ਨੂੰ ਭ੍ਰਿਸ਼ਟਾਚਾਰ ਦੇ ਤਹਿਤ ਕ੍ਰਿਪ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਕੀ ਇਹ ਡਰਗ ਮਾਫੀਆ ਨਹੀਂਗੇ 2000 ਕਰੋੜ ਦਾ ਸ਼ਰਾਬ ਦੇ ਘੁਟਾਲੇ ਦਾ ਇੱਕ ਪੂਰਾ ਮਸੂਦਾ ਸੀਬੀਆਈ ਤੇ ਈਡੀ ਨੇ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਛੁਟਿਆ ਔਰ ਸਵਾ ਡੇਢ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸੁਪਰੀਮ ਕੋਰਟ ਆਫ ਇੰਡੀਆ ਨੇ ਇਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਨੇ ਔਰ ਕੇਸ ਅੰਡਰ ਟ੍ਰਾਇਲ ਹੈ ਫਿਰ ਵੀ ਕਹੀ ਜਾਂਦੇ ਕਿ ਅਸੀਂ ਬੜੇ ਕਟੜ ਇਮਾਨਦਾਰ ਹਾਂ ਤੇ ਬਾਕੀ ਸਾਰੇ ਬੇਈਮਾਨ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕੇਜਰੀਵਾਲ ਕਹਿੰਦਾ ਸੀ ਅਸੀਂ ਨੇ ਇੱਕ ਬੜਾ ਬੜਾ ਨਸ਼ੇ ਦਾ ਤਸਕਰ ਪਕੜਿਆ ਹੈ ਕੋਈ ਜ਼ੀਰੋ ਰਿਕਵਰੀ ਕੋਈ ਤੱਥ ਨਹੀਂ ਗਏ ਮੇਰਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਹੋਇਆ ਫਾਜ਼ਿਲ ਕਾਦੀ ਟ੍ਰਾਇਲ ਅੱਜ ਦੀ ਡੇਟ ਵਿੱਚ ਮੇਰੇ ਖਿਲਾਫ ਐਨਡੀਪੀਐਸ ਦੀ ਕੋਈ ਪ੍ਰੋਸੀਡਿੰਗਸ ਨਹੀਂ ਗੀਆਂ ਪਰ ਅਸੀਂ ਫਿਰ ਵੀ ਨਸ਼ੇ ਦੇ ਤਸਕਰ ਡਰਗ ਮਾਫੀਆ ਤੇ ਕੇਜਰੀਵਾਲ ਸਾਹਿਬ ਦੁੱਧ ਤੋਤੇ ਹੋਏ ਨੇ 2000 ਕਰੋੜ ਦੇ ਸ਼ਰਾਬ ਘਟਾਲੇ ਸ਼ਰਾਬ ਆਫਕੋਰਸ ਐਜ਼ ਅ ਡਰੱਗ ਅਬਿਊਜ਼ ਕੇਸ ਤੇ ਤਿੰਨੇ ਆਦਮੀ ਇੱਥੇ ਪੰਜਾਬ ਦੇ ਵਿੱਚ ਆਣ ਕੇ ਚੰਗੇ ਭਲੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਲੋਕੀ ਪੰਜਾਬ ਲਈ ਲੜਦੇ ਅੜਦੇ ਨੇ ਉਹਨਾਂ ਨੂੰ ਡਰੱਗ ਮਾਫੀਆ ਤੇ ਕਰਪਟ ਕਹਿੰਦੇ ਨੇ ਔਰ ਮੈਨੂੰ ਯਾਦ ਹੈ ਆਸ਼ੂ ਦੀ ਇਲੈਕਸ਼ਨ ਵਿੱਚ ਆਣ ਕੇ ਭਗਵੰਤਪານ ਨੇ ਕਿਹਾ ਕਿ ਆਸ਼ੂ ਤਾਂ ਹਲੇ ਕੋਈ ਉਹਨੂੰ ਕਲੀਨ ਚਿੱਟ ਥੋੜੋ ਮਿਲੀ ਆ ਉਹ ਤਾਂ ਜ਼ਮਾਨਤ ਤੇ ਆਇਆ ਵਾ ਹਾਲਾਂਕਿ ਆਸ਼ੂ ਦੇ ਦੋ ਕੇਸ ਹਾਈ ਕੋਰਟ ਨੇ ਕੋਸ਼ਿਸ਼ ਕਰ ਦਿੱਤੇ ਹੋਏ ਨੇ ਕਹਿੰਦਾ ਜੀ ਇਹ ਤਾਂ ਬੇਲ ਤੇ ਤੇ ਕੀ ਕੇਚਰੀਵਾਲ ਬੇਲ ਤੇ ਨਹੀਂਗਾ ਸਸੋਡਿਆ ਬੇਲ ਤੇ ਨਹੀਂਗਾ ਤੁਹਾਡਾ ਆ ਜਿਹੜਾ ਸਤਿੰਦਰ ਜੈਨ ਬੇਲ ਤੇ ਨਹੀਂਗਾ ਦੋਸਤੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹਨਾਂ ਦੇ ਕੈਂਪੇਨ ਇਹਨਾਂ ਦੇ ਇਹਨਾਂ ਦੇ ਜਾਲੀ ਟਰੋਲ ਕੈਂਪੇਨ ਚ ਔਰ ਇਹਨਾਂ ਦੀ ਜਿਹੜੀ ਆਈਟੀ ਟੀਮਾਂ ਬੈਠੀਆਂ ਨੇ ਬੀਜੇਪੀ ਦੇ ਵਾਂਗੂ ਤੁਸੀਂ ਉਹਨਾਂ ਦੇ ਸ਼ਿਕਾਰ ਹੋ ਰਹੇ ਕੁਝ ਲੋਕ ਕੁਝ ਲੋਕ ਮੈਨੂੰ ਵੀ ਰਿਕੁਐਸਟ ਕਰ ਰਹੇ ਕਿ ਦੇਖੋ ਜੀ ਧਿਆਨ ਨਾਲ ਗੱਲ ਧਿਆਨ ਦੀ ਨਹੀਂ ਗੱਲ ਇੱਕ ਸਾਰਤਾ ਕਾਨੂੰਨ ਦੀ ਹੈ ਕੀ ਪੰਜਾਬ ਦੇ ਵਿੱਚ ਅਗਰ ਚਲੋ ਮੰਨ ਲਿਆ ਕਿ ਕ腐ਸ਼ਨ ਦੇ ਖਿਲਾਫ ਤੇ ਡਰੱਗਜ਼ ਦੇ ਖਿਲਾਫ ਸਰਕਾਰ ਨੂੰ ਅਧਿਕਾਰ ਹੈ ਉਹਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ no doubt about that ਪਰ ਫਿਰ ਆਪਣਿਆਂ ਨੂੰ ਕਿਉਂ ਛੱਡਿਆ ਜਾ ਰਿਹਾ ਕੀ ਕਟਾਰੂ ਚੱਕ ਲਾਲਚੰਦ ਕਟਾਰੂ ਚੱਕ ਬੇਗੁਨਾ ਹੈ ਕੀ ਉਸਨੇ ਇੱਕ ਨੌਜਵਾਨ ਦਾ ਸ਼ੋਸ਼ਣ ਨਹੀਂ ਕੀਤਾ ਸੀਗਾ ਕੀ ਉਸਦੀ ਵੀਡੀਓ ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਵੈਰੀਫਾਈ ਕਰਾ ਕੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਨਹੀਂ ਭੇਜੀ ਹੋਈ ਹੈ ਕੀ ਉਸ ਨੌਜਵਾਨ ਨੇ ਆਪਣੀ ਸਟੇਟਮੈਂਟ ਐਸ்சி ਕਮਿਸ਼ਨ ਗਵਰਨਮੈਂਟ ਆਫ ਇੰਡੀਆ ਦਿੱਲੀ ਵਿੱਚ ਜਾ ਕੇ ਦਰਜ ਨਹੀਂ ਕਰਾਈ ਸੀਗੀ ਚਲੋ ਉਸ ਤੋਂ ਬਾਅਦ ਗਰੀਬ ਆਦਮੀ ਸਾਨੂੰ ਲਿਆ ਕੇ ਮਨਾਮਨੂਕੇ ਦੇ ਕੋਲੋਂ ਬਿਆਨ ਦੁਬਾਰਾ ਕਰਾ ਲਿਆ ਕੀ ਘਟਾਰੂ ਝਕ ਬੇਗਨਾ ਹੈ ਕੀ ਸਰਬਜੀਤ ਕੋਰਮਾਨੂਕੇ ਜਨੇ ਐਨਆਰਆਈ ਦੀ ਜਗਰੌਜ ਕੋਠੀ ਦੱਬੀ ਸੀਗੀ ਉਹ ਬੇਗਨਾ ਵਾ ਕੋਠੀ ਤਾਂ ਅਸੀਂ ਛਡਾ ਲਈ ਪਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਆ ਲਾਲ ਲਾਲਜੀਤ ਭੁੱਲਰ ਦੇ ਖਿਲਾਫ ਇੱਕ ਐਨਆਰਆਈ ਔਰਤ ਔਰਤ ਆ ਉਹ ਕਹਿ ਰਹੀ ਕਿ ਮੇਰੀ ਜ਼ਮੀਨ ਦੇ ਉੱਤੇ ਆਣ ਕੇ ਇਹਨਾਂ ਨੇ ਕਬਜ਼ਾ ਕੀਤਾ ਕੀ ਉਸੀ ਕਿਸੇ ਨੇ ਜਾਂਚ ਕਰਾਈ ਹੈ ਕੀ ਸਰਾਰੀ ਦੀ ਕੋਈ ਜਾਂਚ ਕਰਾਈ ਅੱਗੇ ਕਿਸੇ ਨੇ ਜਿਹੜੀ ਆਡੀਓ ਉਹਦੀ ਐਕਸਪੋਜ਼ ਹੋਈ ਸੀਗੀ ਕੀ ਹੋਰ ਨਾ ਐਮ ਐਲ ਏ ਜਿਹੜੇ ਕੋਠੀਆਂ ਬਣਾ ਰਹੇ ਨੇ ਦੋ ਦੋ ਚਾਰ ਚਾਰ ਕਿੱਲੇ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਆ ਜਿਹੜਾ ਉਗੋਕੇ ਆ ਉਹ ਸ਼ਾਇਦ ਕਿੱਲੇ ਦੋ ਕਿੱਲੇ ਦੇ ਵਿੱਚ ਕੋਠੀ ਬਣਾ ਰਿਹਾ ਕੋਠੀ ਬਣਾਉਣ ਦਾ ਅਧਿਕਾਰ ਸਾਰਿਆਂ ਨੂੰ ਮੈਂ ਇਸ ਗੱਲ ਦੇ ਖਿਲਾਫ ਨਹੀਂਗਾ ਪਰ ਤੁਸੀਂ ਆਪੇ ਕਹਿੰਦੇ ਸੀ ਸਾਡੇ ਤਾਂ ਜੀ ਸਾਦੇ ਜੇ ਬੰਦੇ ਨੇ ਪਿੰਚਰਾਂ ਵਾਲੇ ਨੇ ਜੀ ਮੋਬਾਈਲ ਦੁਕਾਨ ਤੇ ਕੰਮ ਕਰਦਾ ਸੀਗਾ ਕੀ ਪੰਜਾਬ ਦੇ ਵਿੱਚ ਮੋਬਾਈਲਾਂ ਦੀ ਦੁਕਾਨਾਂ ਤੇ ਜਿਹੜੇ ਕੰਮ ਕਰਦੇ ਨੇ 3 ਸਾਲਾਂ ਵਿੱਚ ਅ ਦੋ ਦੋ ਕਿੱਲੇ ਕਿੱਲੇ ਡੇਡ ਡੇਡ ਦੋ ਦੋ ਕਿੱਲੇ ਦੀ ਕੁੱਠੀਆਂ ਬੜਾ ਸਕਦੇ ਨੇ ਜਾਂ ਵੱਡੀਆਂ ਮਹਿੰਗੀਆਂ ਰੋਲੈਕਸ ਦੀਆਂ ਜਾਂ ਹੋਰ ਘੜੀਆਂ ਪਾ ਸਕਦੇ ਨੇ ਨਹੀਂ ਨਾ ਪਾ ਸਕਦੇ ਤੇ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਇੱਥੋਂ ਸਪਸ਼ਟ ਹੁੰਦਾ ਨਾ ਕਿ ਪੰਜਾਬ ਸਰਕਾਰ ਮਹਿਜ਼ ਆਪਣੀ ਆਪੋਜੀਸ਼ਨ ਨੂੰ ਕਿਸੇ ਢੰਗ ਦੀ ਆਪੋਜੀਸ਼ਨ ਐ ਉਹਨੂੰ ਜਿਹੜਾ ਹੈ ਦਬਾਇਆ ਜਾ ਰਿਹਾ ਕੱਲ ਰਾਤ ਦਾ ਕੁਝ ਮੈਨੂੰ ਹੁਣ ਫੈਕਟਸ ਨਹੀਂ ਪਤਾ ਰਾਤ ਦਾ ਪਤਾ ਲੱਗਿਆ ਕਿ ਵਿਖੇ ਸਦਾਨੇ ਨੂੰ ਵੀ ਡਿਟੇਨ ਕੀਤਾ ਚਲੋ ਉਹ ਤੱਥ ਮੁਰੇ ਆਉਣਗੇ ਤਾਂ ਗੱਲ ਹੋਰ ਕਰਾਂਗੇ ਲੇਕਿਨ ਜਿਹੜਾ ਕਿਤੇ ਡਰਾਪ ਆਫ ਦਾ ਹੈਡ ਕਹਿੰਦੇ ਨੇ ਅੰਗਰੇਜ਼ੀ ਚ ਕਿ ਡਰਾਪ ਆਫ ਦਾ ਹੈਡ ਤੇ ਕਿਸੇ ਦੇ ਖਿਲਾਫ ਕੋ ਕਾਰਵਾਈ ਹੁੰਦੀ ਆ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰ ਸਕਦੇ ਨੇ ਔਰ ਉਹਨੂੰ ਆਵਾਜ਼ ਦਬਾ ਸਕਦੇ ਨੇ ਇਹ ਗੱਲ ਮੈਂ ਤੁਹਾਡੇ ਚ ਤਾਂ ਕੀਤੀ ਆ ਕਿਉਂਕਿ ਇਹ ਇੱਕ ਇੰਪੋਰਟੈਂਟ ਮੁੱਦਾ ਵਾ ਪੁਲਿਸ ਸਟੇਟ ਬਣੀ ਹੋਈ ਆ ਇਸ ਵਕਤ ਕਿ ਨਰਿੰਦਰ ਸਿੰਘ ਜਿਸ ਨੂੰ 180 ਥਾਵਾਂ ਤੇ 3 ਡਿਗਰੀ ਸ਼ੌਕ ਲਾ ਕੇ ਇਲੈਕਟ੍ਰਿਕ ਕਰੰਟ ਲਾ ਕੇ ਸੀਜੀ ਸਟਾਫ ਦੇ ਵਿੱਚ ਅੰਦਰ ਮਾਰ ਦਿੱਤਾ ਕੀ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਪੰਜਾਬ ਸਰਕਾਰ ਨੇ ਇਹਦਾ ਮਤਲਬ ਤੁਸੀਂ ਪੰਜਾਬ ਦੇ ਪੁਲਿਸ ਦੇ ਉਹਨਾਂ ਅਧਿਕਾਰੀਆਂ ਨੂੰ ਉਤਸ਼ਾਹਤ ਕਰ ਰਹੇ ਹੋ ਕਿ ਦੱਬ ਕੇ ਬੰਦਿਆਂ ਨੂੰ ਕਰੰਟ ਲਾਓ ਮਾਰੋ ਅਸੀਂ ਤੁਹਾਡੇ ਨਾਲ ਆ ਉਹਦੀ ਵਿਚਾਰੀ ਜਿਹੜੀ ਘਰ ਵਾਲੀ ਉਹਦੀ ਮਾਤਾ ਤੇ ਉਹਦੇ ਪਿਤਾ ਇੱਕ ਚੰਗੀ ਪੜੀ ਲਿਖੀ ਫੈਮਿਲੀ ਆ ਗੋਨੇਆਣਾ ਪਟਿੰਡੇ ਦੇ ਅੱਜ ਤੱਕ ਉਹ ਦਰਦ ਦਰ ਭਟਕ ਰਹੇ ਨੇ ਕੀ ਕਰਨਲ ਬਾਠ ਨੂੰ ਕੋਈ ਇਨਸਾਫ ਦਿੱਤਾ ਤੁਸੀਂ ਇੱਕ ਫੌਜੀ ਯੂਨੀਫਾਰਮ ਚ ਉਹਦੇ ਬੇਟੇ ਨੂੰ ਔਰ ਉਹਨੂੰ ਜਿਸ ਤੰਗ ਦਾ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਉਹ ਅੱਜ 4 ਮਹੀਨੇ ਹੋ ਗਏ ਨੇ ਔਰ ਇੱਕ ਡਿਫੈਂਸ ਫੋਰਸਸ ਦਾ ਇੱਕ ਯੂਨੀਫਾਰਮ ਦਾ ਆਦਮੀ ਹੈ ਕਿ ਉਸ ਉਸਦੇ ਪਰਿਵਾਰ ਨੂੰ ਕੋਈ ਇਨਸਾਫ ਦਿੱਤਾ ਤੁਸੀਂ ਆ ਰੀਸੈਂਟਲੀ ਇੱਕ ਨੌਜਵਾਨ ਜਸਪ੍ਰੀਤ ਸਿੰਘ 22 ਸਾਲ ਦਾ ਨੌਜਵਾਨ ਕੈਨੇਡਾ ਤੋਂ ਆਇਆ ਜਿਹਨੂੰ ਫੇਕ ਇਨਕਾਊਂਟਰ ਚ ਉਸੇ ਟੀਮ ਨੇ ਉਦਣ ਫੇਕ ਇਨਕਾਊਂਟਰ ਕਰਕੇ ਜਾ ਕੇ ਕਰਨਲ ਬਾਟ ਨੂੰ ਕੁੱਟਿਆ ਕੀ ਉਸ ਨੂੰ ਕੋਈ ਇਨਸਾਫ ਦਿੱਤਾ ਤੁਸੀਂ ਜਿਹੜੇ ਹੋਰ ਪੁਲਿਸ ਨੇ ਇੱਥੇ ਇਨਕਾਊਂਟਰ ਕੀਤੇ ਨੇ ਪੰਜਾਬ ਦੇ ਵਿੱਚ ਜਦੋਂ ਲੋਕ ਕਹਿੰਦੇ ਨੇ ਕਿ ਸਾਡੀ ਜਾਂਚ ਹੋਣੀ ਚਾਹੀਦੀ ਦੀ ਜਾਂਚ ਤਾਂ ਵੀ ਧਿਕਾਰ ਨਹੀਂ ਆ ਪੰਜਾਬ ਦੇ ਵਿੱਚ ਤਾਂ ਕਰਕੇ ਮੈਂ ਕਹਿ ਰਿਹਾ ਮੇਰੇ ਵੀਰੋ ਭੈਣੋ ਬਜ਼ੁਰਗੋ ਐਨ ਆਰ ਆਈਜ਼ ਇਹਨਾਂ ਦੇ ਚਾਂਸਿਆਂ ਵਿੱਚ ਮਤ ਆਓ ਇਹ ਕੈਂਪੇਨ ਚਣਾਉਂਦੇ ਨੇ ਜਿਵੇਂ ਬੀ ਜੀ ਪੀ ਇੱਕ ਆਰਗੇਨਾਈਜ਼ਡ ਕੈਂਪੇਨ ਪੋਸਟਰ ਲਾ ਕੇ ਦੂਜਿਆਂ ਦੀ ਫੋਟੋਆਂ ਕਾਲੀਆਂ ਕਰਕੇ ਆਪਣੀ ਚਿੱਟੀ ਖਰ ਕੇ ਇਹ ਸਾਰਾ ਕੈਂਪੇਨ ਇੱਕ ਮੈਨੀਪੂਲੇਟਡ ਐਫਰਟ ਆ ਇੱਕ ઓਰਗੇਨਿਕ ਲੋਕ ਇਹਨਾਂ ਦੇ ਪੋਸਟਾਂ ਦੇ ਉੱਤੇ ਸ਼ੇਅਰ ਨਹੀਂ ਕਰਦੇ ਫਿਰ ਫੇਕ ਆਈਡਿਜ਼ ਵਾਲੇ ਲੋਕ ਰੱਖੇ ਹੋਏ ਨੇ ਉਹ ਤੜਾ ਤੜ ਆਪਣੇ ਉਹਨਾਂ ਦੇ ਹੱਕ ਚ ਕਮੈਂਟ ਕਰਦੇ ਦੇ ਵਿਰੋਧੀਆਂ ਦੇ ਉੱਤੇ ਇਹ ਮੇਰਾ ਮਕਸਦ ਅੱਜ ਦਾ ਸਿਰਫ ਤੁਹਾਨੂੰ ਦੱਸਣਾ ਸੀ ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਨਈਆ ਹੁਣ ਕਨਸਟੀਟਿਊਸ਼ਨ ਜਿਹੜਾ ਹੈ ਉਹ ਦੋ ਲਾਜ਼ ਨੇ ਔਰ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜਿੰਦੇ ਹੁੰਦੇ ਉਹ ਇਹਨਾਂ ਨੂੰ ਕੋਸਤੇ ਹੋਣੇ ਸੀ ਅਗਰ ਕਿਤੇ ਦੇਖ ਰਹੇ ਨੇ ਉਹਨਾਂ ਦੀ ਆਤਮਾਵਾਂ ਇਹਨਾਂ ਨੂੰ ਕੋਸਤੀਆਂ ਹੋਣੀਆਂ ਕਿ ਯਾਰ ਉਹ ਫੋਟੋਆਂ ਸਾਡੀਆਂ ਟੰਗੀਆਂ ਤੇ ਕੰਮ ਤੁਸੀਂ ਕਰਦੇ ਹੋ ਨਾ ਸ਼ਾਹਾਂ ਵਾਲਾ ਇੱਕ ਪੁਲਿਸ ਸਟੇਟ ਵਾਲਾ ਇੱਕ ਜਬਰ ਜਨਾਹ ਵਾਲਾ ਇੱਕ ਜ਼ੁਲਮ ਵਾਲਾ ਔਰ ਕਿਸੇ ਦੀ ਤੁਸੀਂ ਆਵਾਜ਼ ਨਹੀਂ ਸੁਣਦੇ ਇਸ ਕਰਕੇ ਮੈਂ ਤੁਹਾਨੂੰ ਸਿਰਫ ਅੱਜ ਦੀ ਮੇਰੀ ਵੀਡੀਓ ਬਣਾਉਣ ਦਾ ਮੈਨੂੰ ਪਤਾ ਹੈ ਇਹਨਾਂ ਗੱਲਾਂ ਕਰਕੇ ਖਮਿਆਜ਼ਾ ਭੁਗਤਣਾ ਪੈ ਸਕਦਾ ਪਰ ਚਲੋ ਕੋਈ ਗੱਲ ਨਹੀਂ ਹੈ ਤਾਂ ਹੁਣ ਜ਼ਿੰਦਗੀ ਦਾ ਹਿੱਸਾ ਵਾ ਪਰ ਮੈਂ ਤੁਹਾਨੂੰ ਅਵੇਅਰ ਕਰਨਾ ਚਾਹੁੰਦਾ ਜਿਹੜੇ ਲੋਕ ਥੋੜਾ ਜਿਹਾ ਕਿਸੇ ਇੱਕ ਰੌਚ ਆ ਜਾਂਦੇ ਨੇ ਇੱਕ ਅੱਧੀ ਪੋਸਟ ਦੇਖ ਕੇ ਇੱਕ ਅੱਧੀ ਗੱਲ ਇੰਟਰਵਿਊ ਦੇਖ ਕੇ ਉਹਨਾਂ ਨੂੰ ਐ ਲੱਗਣ ਲੱਗ ਜਾਂਦਾ ਕਿ ਪਤਾ ਨਹੀਂ ਕੀ ਹੋ ਗਿਆ ਇਹ ਸਾਰਾ ਆਰਗੇਨਾਈਜ਼ਡ ਇੱਕ ਫੌਜ ਰੱਖੀ ਹੋਈ ਆ ਪੰਜਾਬ ਸਰਕਾਰ ਭਗਵੰਤ ਮਾਨ ਤੇ ਜਿਨ੍ਹਾਂ ਨੂੰ 2-2 ਲੱਖ ਰੁਪਏ 1.5-1.5 ਲੱਖ ਰੁਪਏ ਗੈਰ ਪੰਜਾਬੀਆਂ ਨੂੰ ਇੱਥੇ ਸਾਡੇ ਸਿਰ ਤੇ ਬਿਠਾ ਕੇ ਤੁਹਾਡੇ ਪੈਸੇ ਦੇ ذریعے ਉਹ ਸਾਰੀ ਕਾਰਵਾਈ ਕੀਤੀ ਜਾ ਰਹੀ ਆ ਮਤ ਗੁੰਮਰਾਹ ਹੋ ਆਪਣੇ ਬਿਲਕੁਲ ਸੋਚ ਵਿਚਾਰ ਕੇ ਸਾਰੇ ਮੁੱਦੇ ਨੂੰ ਔਰ ਸਾਰੇ ਉਹਦੇ ਮੈਰਿਟਸ ਤੇ ਡੀਮੈਰਿਟਸ ਦੇਖ ਕੇ ਫਿਰ ਤੁਹਾਨੂੰ ਸਾਰਿਆਂ ਨੂੰ ਆਪਣਾ ਫੈਸਲਾ ਕਰਨਾ ਚਾਹੀਦਾ ਔਰ ਮੈਂ ਤਾਂ ਤੁਹਾਨੂੰ ਇਹ ਕਹਿਣਾ ਕਿਉਂਕਿ ਮੈਂ ਤਾਂ ਇਹਨਾਂ ਨਾਲ ਵੀ ਕੰਮ ਕੀਤਾ ਔਰ ਮੈਂ ਜਾਣਦਾ ਅੰਦਰ ਬਾਹਰ ਤੱਕ ਕਿ ਆਪਾਂ ਨੂੰ ਇਹਨਾਂ ਨੂੰ ਚੱਲਦਾ ਕਰਨਾ ਪਵੇਗਾ ਜੇ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਹੋਰ ਮੌਕਾ ਦਿੱਤਾ